ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖੇ ਜਾਣ ਵਾਲੇ ਇਸ ਸ਼ੋਅ ਦੇ ਵਿੱਚ ਅੱਜ ਤਿੰਨ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਉਹ ਤਿੰਨ ਅਹਿਮ ਮੁੱਦੇ ਜਿਹੜੇ ਤੁਹਾਨੂੰ ਪਤਾ ਵੀ ਹੋਣੀ ਚਾਹੀਦੇ ਨੇ, ਜਾਣਕਾਰੀ ਵੀ ਹੋਣੀ ਚਾਹੀਦੀ ਹੈ ਤੇ ਜਿਹੜੇ ਸਰਕਾਰਾਂ ਦਾ ਧਿਆਨ ਵੀ ਮੰਗਦੇ ਨੇ ਕਿ ਇਸ ਤੇ ਚਰਚਾ ਹੋਣੀ ਬੇਹੱਦ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਅਜਿਹੇ ਮੁੱਦੇ ਦੀ ਜਿਸ ਮੁੱਦੇ ਨੇ ਸਰਕਾਰਾਂ ਡੇਗੀਆਂ ਵੀ, ਸਰਕਾਰਾਂ ਬਣਾਈਆਂ ਵੀ, ਤੇ ਮੁੱਦਾ ਹੈ ਬੇਅਦਬੀ ਦਾ ਮੁੱਦਾ, ਧਾਰਮਿਕ ਗ੍ਰੰਥਾਂ ਦੀ ਹੁੰਦੀ ਬੇਅਦਬੀ ਦਾ ਮੁੱਦਾ। ਨਾ ਇਸ ਸਰਕਾਰ ਵੇਲੇ ਬੇਅਦਬੀਆਂ ਥੰਮੀਆਂ, ਨਾ ਪਿਛਲੀ ਸਰਕਾਰ ਵੇਲੇ ਬੇਅਦਬੀਆਂ ਥੰਮੀਆਂ, ਨਾ ਉਸ ਤੋਂ ਪਿਛਲੀ ਸਰਕਾਰ ਵੇਲੇ ਬੇਅਦਬੀਆਂ ਥੰਮੀਆਂ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਇਹ ਬੇਅਦਬੀਆਂ ਰੁਕਣਗੀਆਂ ਕਦੋਂ, ਰੁਕਣਗੀਆਂ ਕਿਵੇਂ? ਕੁਝ ਲੋਕ ਕਹਿੰਦੇ ਨੇ ਕਿ ਕਾਨੂੰਨ ਪੇਚੀਦਾ ਹੈ, ਕਾਨੂੰਨ ਬੜਾ ਢਿੱਲਾ ਮੱਠਾ ਹੈ, ਇਸ ਕਰਕੇ ਇਹ ਕੰਮ ਨਹੀਂ ਰੁਕ ਰਿਹਾ, ਤੇ ਕੁਝ ਲੋਕ ਕਹਿੰਦੇ ਨੇ ਕਿ ਨਵੇਂ ਕਾਨੂੰਨ ਦੀ ਦਰਕਾਰ ਹੈ। ਹੁਣ ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਕੱਲ੍ਹ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਅਸੀਂ ਬੇਅਦਬੀਆਂ ਦੇ ਖਿਲਾਫ ਇੱਕ ਨਵਾਂ ਕਾਨੂੰਨ ਲੈ ਕੇ ਆ ਰਹੇ ਹਾਂ। ਉਸ ਕਾਨੂੰਨ ਦੇ ਵਿੱਚ, ਮੌਜੂਦਾ ਕਾਨੂੰਨ ਦੇ ਵਿੱਚ ਸੋਧ ਕਰਾਂਗੇ ਤਾਂ ਜੋ ਬੇਅਦਬੀਆਂ ਕਰਨ ਵਾਲੇ ਇਹ ਕੰਮ ਕਰਨ ਤੋਂ ਪਹਿਲਾਂ ਦਸ ਵਾਰ ਸੋਚ ਸਕਣ। ਬੇਅਦਬੀ ਕਾਨੂੰਨ ਲਿਆਉਣ ਦੀ ਗੱਲ ਕਿ ਇਸ ਵਾਰ ਨਿਕਲੇਗਾ ਹੱਲ, ਸਭ ਤੋਂ ਅਹਿਮ ਸਵਾਲ। ਮਾਨ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ ਬੇਅਦਬੀਆਂ ਸੰਬੰਧੀ ਨਵਾਂ ਕਾਨੂੰਨ, ਬੇਅਦਬੀ ਵਿਰੋਧੀ ਕਾਨੂੰਨ ਨੂੰ ਲੈ ਕੇ ਡਰਾਫਟ ਹੈ ਜਿਹੜਾ, ਖਰੜਾ ਜਿਹੜਾ ਉਹ ਤਿਆਰ ਕੀਤਾ ਜਾ ਚੁੱਕਾ ਹੈ। The Punjab Prevention of Offences Against Holy Scripture Act ਦੋ ਹਜ਼ਾਰ ਪੱਚੀ ਰੱਖਿਆ ਗਿਆ ਇਸ ਦਾ ਨਾਮ। ਇਸ ਡਰਾਫਟ ਦੇ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਤਾਂ ਘੱਟੋ ਘੱਟ ਦਸ ਸਾਲ ਦੀ ਸਜ਼ਾ ਦੀ ਤਜਵੀਜ਼ ਹੈ ਜਿਹੜੀ ਉਹ ਰੱਖੀ ਗਈ ਹੈ। ਕਿਉਂਕਿ ਸਜ਼ਾ ਦੀ ਤਜਵੀਜ਼ ਤਾਂ ਪਹਿਲਾਂ ਵੀ ਸੀ, ਤੇ ਪਹਿਲਾਂ ਕਿਉਂ ਨਹੀਂ ਰੁਕੀਆਂ ਬੇਅਦਬੀਆਂ, ਇਹ ਵੀ ਇੱਕ ਵੱਡਾ ਸਵਾਲ। ਦਸ ਸਾਲ ਤੋਂ ਉਮਰ ਕੈਦ ਤੱਕ ਵਧਾਉਣ ਦੀ ਇਹ ਤਜਵੀਜ਼ ਰੱਖੀ ਗਈ ਹੈ। ਜੇਕਰ ਮੁਲਜ਼ਮ ਨਾਬਾਲਗ ਹੈ ਤਾਂ ਮਾਤਾ-ਪਿਤਾ ਤੇ ਵੀ ਕਾਰਵਾਈ ਹੋ ਸਕਦੀ ਹੈ। ਅਕਸਰ ਹੁੰਦਾ ਇਹ ਹੈ ਕਿ ਜਦੋਂ ਵੀ ਕੋਈ ਬੇਅਦਬੀ ਹੁੰਦੀ ਹੈ ਤਾਂ ਮਾਂ-ਬਾਪ ਆ ਕੇ ਕਹਿ ਦਿੰਦੇ ਨੇ ਬੱਚਾ ਸਾਡਾ ਪਾਗਲ ਹੈ, ਮੰਦਬੁੱਧੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਕਰ ਜਾਂਦਾ। ਪਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਸ ਕਾਨੂੰਨ ਦੇ ਵਿੱਚ ਇਹ ਵੀ ਪ੍ਰੋਵੀਜ਼ਨ ਹੈ, ਮਾਂ-ਬਾਪ ਨੂੰ ਸਜ਼ਾ ਹੋਏਗੀ। ਜੇਕਰ ਕੋਈ ਦੰਗਿਆਂ ਨੂੰ ਭੜਕਾਉਂਦਾ ਤਾਂ ਵੀਹ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ, ਦਸ ਲੱਖ ਤੋਂ ਲੈ ਕੇ ਵੀਹ ਲੱਖ ਤੱਕ ਦਾ ਜੁਰਮਾਨਾ, ਜੁਰਮਾਨਾ ਨਾ ਦੇਣ ਵਾਲੇ ਨੂੰ ਕੋਈ ਪੈਰੋਲ ਜਾਂ ਫਰਲੋ ਨਾ ਦੇਣ ਦੀ ਤਜਵੀਜ਼ ਵੀ ਇਸ ਕਾਨੂੰਨ ਦੇ ਤਹਿਤ ਰੱਖੀ ਗਈ ਹੈ। ਜੇ ਕੋਈ ਗ੍ਰੰਥੀ, ਪਾਠੀ ਸਿੰਘ, ਸੇਵਾਦਾਰ, ਪੰਡਤ, ਮੌਲਵੀ ਜਾਂ ਪਾਦਰੀ ਬੇਅਦਬੀ ਕਰਦਾ ਤਾਂ ਸਜ਼ਾ ਵੱਧ ਤੋਂ ਵੱਧ ਹੋਵੇਗੀ, ਉਸ ਨੂੰ ਆਮ ਲੋਕਾਂ ਤੋਂ ਵੀ ਵੱਧ ਹੋਏਗੀ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਤੀਜੀ ਵਾਰ ਇਹ ਕਾਨੂੰਨ ਲਿਆਂਦਾ ਜਾ ਰਿਹਾ ਹੈ। ਹੁਣ ਤੱਕ ਕਦੋਂ ਕਦੋਂ ਬੇਅਦਬੀ ਕਾਨੂੰਨ ਬਣੇ ਨੇ, ਇਹ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਜਦੋਂ ਕੋਈ ਕਾਨੂੰਨ ਬਣ ਰਿਹਾ ਹੋਵੇ। ਸਭ ਤੋਂ ਪਹਿਲਾਂ ਸ਼੍ਰੋਮਣੀ Akali Dal ਦੀ ਸਰਕਾਰ ਵੇਲੇ ਇਹ ਕਾਨੂੰਨ ਲਿਆਂਦਾ ਗਿਆ। ਮਾਰਚ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਰਤੀ ਦੰਡ ਸੰਹਿਤਾ ਪੰਜਾਬ ਸੋਧ ਬਿੱਲ ਦੋ ਹਜ਼ਾਰ ਸੋਲਾਂ ਤੇ ਅਪਰਾਧਿਕ ਪ੍ਰਕਿਰਿਆ ਸੰਹਿਤਾ ਪੰਜਾਬ ਸੋਧ ਬਿੱਲ ਦੋ ਹਜ਼ਾਰ ਸੋਲਾਂ ਪਾਸ ਕੀਤਾ ਗਿਆ। ਰਾਜਪਾਲ ਕੋਲ ਇਹ ਬਿੱਲ ਹੈ ਜਿਹੜਾ ਇਹ ਪਾਸ ਹੋਣ ਲਈ ਭੇਜਿਆ ਗਿਆ। ਰਾਜਪਾਲ ਨੇ ਜ਼ਰੂਰੀ ਸੋਧਾਂ ਕਰਨ ਲਈ ਮੁੜ ਤੋਂ ਪੰਜਾਬ ਸਰਕਾਰ ਨੂੰ ਇਹ ਬਿੱਲ ਭੇਜ ਦਿੱਤਾ। ਦੂਜੀ ਵਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਸਰਕਾਰ ਨੇ ਇਸ ਬਿੱਲ ਦੇ ਵਿੱਚ ਸੋਧਾਂ ਕੀਤੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਤ ਗੀਤਾ, ਕੁਰਾਨ ਤੇ ਬਾਈਬਲ ਸਣੇ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਦੋਵੇਂ ਬਿੱਲਾਂ ਨੂੰ ਰਾਸ਼ਟਰਪਤੀ ਵੱਲੋਂ ਮਨਜ਼ੂਰੀ ਨਹੀਂ ਮਿਲ ਸਕੀ। ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ ਏ ਦੇ ਵਿੱਚ ਸੋਧ ਕਰਕੇ ਦੋ ਸੌ ਪਚਾਨਵੇਂ ਏ ਏ ਕਰਨ ਦੀ ਤਜਵੀਜ਼ ਹੈ ਜਿਹੜੀ ਰੱਖੀ ਗਈ ਸੀ। ਯਾਨੀ ਕਿ ਹਲੇ ਵੀ ਰਾਸ਼ਟਰਪਤੀ ਦੇ ਕੋਲ ਇਹ ਬਿੱਲ ਪਏ ਨੇ।
ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਕਿ ਜਿਹੜੇ ਬਿੱਲ ਮੌਜੂਦਾ ਸਮੇਂ ਦੇ ਵਿੱਚ ਨੇ, ਚਾਹੀਦਾ ਤਾਂ ਸਰਕਾਰ ਨੂੰ ਇਹ ਹੈ ਕਿ ਜਾ ਕੇ ਰਾਸ਼ਟਰਪਤੀ ਦੇ ਕੋਲ ਅਲਖ ਜਗਾਣ ਕਿ ਉਹ ਜਿਹੜੇ ਕਾਨੂੰਨ ਨੇ ਉਹ ਉਹਨਾਂ ਦੇ ਵਿੱਚ ਜਿਹੜੀ ਸੀ ਸੋਧ ਕੀਤੀ ਸੀ ਉਹਨੂੰ ਪ੍ਰਵਾਨਗੀ ਦਿੱਤੀ ਜਾਵੇ। BJP ਇਸ ਤੇ ਕੀ ਕਹਿੰਦੀ ਹੈ? ਸੁਨੀਲ ਜਾਖੜ ਹੋਰਾਂ ਨੇ ਅੱਜ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਜਿੱਥੇ ਤਾਈਂ ਬੇਅਦਬੀ ਦਾ ਮੁੱਦਾ ਹੈ ਸਾਹਿਬ, ਜਿਹੜਾ ਤਿੰਨ ਸਾਲ ਚਾਰ ਮਹੀਨੇ ਦੇ ਅੰਦਰ ਜਿਹੜਾ ਕੰਮ ਹੈ, ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ ਚੌਵੀ ਘੰਟਿਆਂ ਦੇ ਅੰਦਰ। ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੌਵੀ ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ, ਹੁਣ ਤਾਈਂ ਕਰੀਬਨ ਅਠਾਈ ਹਜ਼ਾਰ ਨੌ ਸੌ ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ Bhagwat Mann ਜੀ, ਆਈਪੀਸੀ ਦੀ ਧਾਰਾ ਦੇ ਤਹਿਤ ਦੋ ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ ਦੋ ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਹਾਡਾ ਤੁਸੀਂ ਕੀਤਾ ਕੀ ਹੈ ਸਾਢੇ ਤਿੰਨ ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ ਡੇਢ ਸਾਲ ਬਚਿਆ ਜਾਂ ਇੱਕ ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ।
ਹੂੰ ਸੋ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਰਾਜਕਾਲ ਦੇ ਵਿੱਚ ਹੋਈਆਂ ਬੇਅਦਬੀਆਂ ਤੇ ਕੀਤਾ ਕੀ ਹੈ ਤੁਸੀਂ? ਜਿਹੜਾ ਮੌਜੂਦਾ ਕਾਨੂੰਨ ਸੀ ਉਸ ਕਾਨੂੰਨ ਦੇ ਤਹਿਤ ਕੀ ਕਾਰਵਾਈ ਹੋਈ ਹੈ, ਇਸ ਦਾ ਜਵਾਬ ਮਾਨ ਸਰਕਾਰ ਜ਼ਰੂਰ ਦੇਵੇ। ਯਾਦ ਹੋਏਗਾ ਕਿ ਹਰਮੰਦਰ ਸਾਹਿਬ ਦੇ ਵਿੱਚ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਉਹ ਹਦੂਦ ਟੱਪ ਕੇ ਇੱਕ ਮੁਲਜ਼ਮ ਬੇਅਦਬੀ ਕਰਨ ਦੇ ਲਈ ਜਾਂਦਾ ਤਾਂ ਉਸ ਨੂੰ ਫੜ ਲਿਆ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੇਸਿਸ ਨੇ ਜਿਹੜੇ ਹੋਏ ਨੇ, ਉਹਨਾਂ ਦੇ ਵਿੱਚ ਕੀਤਾ ਕੀ ਹੈ? ਮੇਰੇ ਨਾਲ ਖਾਸ ਮਹਿਮਾਨ ਜੁੜੇ ਹੋਏ ਨੇ, ਬੁੱਟਰ ਸਾਹਿਬ ਮੌਜੂਦ ਨੇ, ਤਲਵਿੰਦਰ ਸਿੰਘ ਬੁੱਟਰ ਸਾਹਿਬ ਸਿੱਖ ਟਿੱਪਣੀਕਾਰ ਨੇ ਤੇ ਜਰਨਲਿਸਟ ਨੇ, ਸੀਨੀਅਰ ਜਰਨਲਿਸਟ ਨੇ। ਇੱਕ ਸਵਾਲ ਬੁੱਟਰ ਸਾਹਿਬ ਜ਼ਰੂਰ ਜ਼ਿਹਨ ਦੇ ਵਿੱਚ ਆਉਂਦਾ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਕੋਈ ਨਵਾਂ ਕਾਨੂੰਨ ਬਣਾਇਆ ਜਾ ਰਿਹਾ। ਇਸ ਤੋਂ ਪਹਿਲਾਂ ਕੈਪਟਨ ਸਰਕਾਰ ਵੇਲੇ ਵੀ ਸੋਧ ਕਰਕੇ ਕਾਨੂੰਨ ਲਿਆਂਦਾ ਗਿਆ, Akali Dal ਵੱਲੋਂ ਵੀ ਸੋਧ ਕਰਕੇ ਕਾਨੂੰਨ ਲਿਆਂਦਾ ਗਿਆ। ਉਹ ਗੱਲ ਵੱਖਰੀ ਕਿ ਨੇਪਰੇ ਗੱਲਾਂ ਨਹੀਂ ਚੜ੍ਹ ਸਕੀਆਂ। ਕਿ ਵਾਕਈ ਤੁਹਾਨੂੰ ਲੱਗਦਾ ਕਿ ਬੇਅਦਬੀਆਂ ਸਿਰਫ ਤੇ ਸਿਰਫ ਕਾਨੂੰਨ ਸਖਤ ਨਾ ਹੋਣ ਕਰਕੇ ਹੋ ਰਹੀਆਂ ਨੇ?
ਦੇਖੋ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਤੈਅ ਕਰਨ ਦੀ ਲੋੜ ਆ ਜਾਂ ਇਹ ਵੇਖਣ ਦੀ ਲੋੜ ਆ ਬੇਅਦਬੀ ਦੀ ਪਰਿਭਾਸ਼ਾ ਕੀ ਆ, ਕਿਉਂਕਿ ਕਾਨੂੰਨ ਜਿਹੜਾ ਆ ਜ਼ਰੂਰੀ ਨਹੀਂ ਆ ਕਿ ਕਿਸੇ ਅਦਬ ਜਾਂ ਬੇਅਦਬੀ ਨੂੰ ਇੱਕ ਕਾਨੂੰਨ ਜਿਹੜਾ ਪੂਰੀ ਤਰ੍ਹਾਂ ਡਿਫਾਈਨ ਕਰ ਸਕੇ।
ਹੂੰ ਹੂੰ
ਇਸ ਦੇ ਲਈ ਇਹ ਵੇਖਣਾ ਪਹਿਲਾਂ ਜ਼ਰੂਰੀ ਕਿ ਅਦਬ ਔਰ ਬੇਅਦਬ ਕੀ ਚੀਜ਼ ਨੇ।
ਹੂੰ
ਬੁਨਿਆਦੀ ਤੌਰ ਤੇ ਬੇਅਦਬੀ ਦਾ ਅਰਥ ਜਿਹੜਾ ਆ ਉਹ ਇਹ ਹੁੰਦਾ ਕਿ ਕਿਸੇ ਦੇ ਅਦਬ ਨੂੰ ਠੇਸ ਪਹੁੰਚਾਉਣਾ।
ਹੂੰ
ਹਰ ਧਰਮ ਦੇ ਵਿੱਚ ਤੇ ਮਤ ਦੇ ਵਿੱਚ ਅਦਬ ਦੇਣ ਦੀ ਇੱਕ ਧਾਰਨਾ ਆ, ਪਰ ਉਹ ਧਾਰਨਾ ਵੱਖੋ ਵੱਖਰੀ ਆ ਹਰ ਇੱਕ ਧਰਮ ਦੇ ਵਿੱਚ।
ਜੀ ਹੂੰ ਹੂੰ
ਜਿਵੇਂ ਕਿ ਅਦਬ ਤੇ ਬੇਅਦਬ ਸ਼ਬਦ ਜਿਹੜੇ ਆ ਹਰ ਮਨੁੱਖ, ਹਰ ਧਰਮ ਤੇ ਹਰ ਵਿਅਕਤੀ ਦੀ ਆਸਥਾ ਵਿੱਚ ਵੱਖੋ ਵੱਖਰੇ ਆ।
ਜੀ।
ਇੱਕ ਮੈਂ ਮਿਸਾਲ ਦਊਂਗਾ, ਇਹ ਤਕਰੀਬਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੈਰਿਸ ਦੇ ਵਿੱਚ ਇੱਕ ਘਟਨਾ ਵਾਪਰੀ ਸੀ।
ਹੂੰ ਜੀ।
ਇੱਕ ਅਖਬਾਰ ਵੱਲੋਂ ਇੱਕ ਵਿਸ਼ੇਸ਼ ਧਰਮ ਦੇ ਪੈਗੰਬਰ ਦੇ ਕਾਰਟੂਨ ਛਾਪਣ ਦੇ ਵਿਰੋਧ ਵਿੱਚ ਉਸ ਧਰਮ ਨਾਲ ਸੰਬੰਧਿਤ ਲੋਕਾਂ ਨੇ ਹਮਲਾ ਕਰਕੇ ਅਖਬਾਰ ਦੇ ਕਾਰਟੂਨਿਸਟ ਕਾਰਟੂਨਿਸਟ ਸਮੇਤ ਬਾਰਾਂ ਲੋਕਾਂ ਦੀ ਹੱਤਿਆ ਕਰ ਦਿੱਤੀ ਸੀ।
ਯੈਸ, ਮੌਤ ਦੇ ਘਾਟ ਉਤਾਰਤਾ ਸੀ। ਹੂੰ
ਹਾਲਾਂਕਿ ਅਖਬਾਰ ਦੇ ਵਿੱਚ ਕਾਰਟੂਨ ਛਾਪਣ ਦੀ ਫਰਾਂਸ ਦਾ ਕਾਨੂੰਨ ਇਜਾਜ਼ਤ ਦਿੰਦਾ ਸੀ, ਪਰ ਉਹ ਧਰਮ ਜਿਹੜਾ ਸੀ ਜਿਹਦੇ ਪੈਗੰਬਰ ਦੀ ਫੋਟੋ ਛਾਪੀ ਸੀ, ਉਹਨਾਂ ਦੀ ਅਦਬ ਨੂੰ ਠੇਸ ਪੁੱਜੀ ਤੇ ਉਹਨਾਂ ਨੇ ਏਡੀ ਵੱਡੀ ਘਟਨਾ ਜਿਹੜੀ ਆ ਉਹ ਉਹਨੂੰ ਅੰਜਾਮ ਦਿੱਤਾ।
ਹੂੰ ਹੂੰ ਹੂੰ
ਇਹ ਪਹਿਲੂ ਜਿਹੜਾ ਆ ਇਹ ਇਸ ਇਹ ਦਰਸਾਉਣ ਲਈ ਆ ਕਿ ਕਿਸੇ ਦੇ ਮਨ ਦੇ ਵਿੱਚ ਅਦਬ ਦੇ ਜੋ ਮਾਇਨੇ ਆ, ਵਿਸ਼ਵਾਸਾਂ ਦੇ ਵਿੱਚ ਅਦਬ ਆ, ਉਹ ਜ਼ਰੂਰੀ ਨਹੀਂ ਆ ਕਿ ਉਹ ਕਾਨੂੰਨ ਦੇ ਨਾਲ ਮੇਲ ਖਾਂਦਾ ਹੋਵੇ।
ਹੂੰ ਹੂੰ
ਜਿਵੇਂ ਹੁਣ ਗੁਰੂ ਗ੍ਰੰਥ ਸਿੱਖਾਂ ਦੇ ਵਿੱਚ, ਮੈਂ ਸਿੱਖਾਂ ਦੀ ਗੱਲ ਕਰ ਲਵਾਂ, ਸਿੱਖਾਂ ਦੇ ਵਿੱਚ ਸਿੱਖਾਂ ਦੀ ਆਸਥਾ ਵਿੱਚ ਬੇਅਦਬੀ ਨੂੰ ਪਰਿਭਾਸ਼ਿਤ ਕਰਨ ਲਈ ਇਹ ਵੇਖਣਾ ਪਹਿਲਾਂ ਜ਼ਰੂਰੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਸਿੱਖਾਂ ਦੇ ਸਤਿਕਾਰ ਦੇਣ ਦੀ ਪਹੁੰਚ ਕਿੱਥੋਂ ਤੱਕ ਆ।
ਜੀ। ਹੂੰ
ਦੁਨੀਆ ਦੇ ਸਾਰੇ ਧਰਮ ਸਤਿਕਾਰਯੋਗ ਨੇ, ਉਹਨਾਂ ਦੇ ਪਾਵਨ ਗ੍ਰੰਥ ਸਤਿਕਾਰਯੋਗ ਨੇ, ਪਰ ਲਿਵਿੰਗ ਗੁਰੂ ਦਾ ਜਿਹੜਾ ਦਰਜਾ ਆ ਕਿਸੇ ਧਰਮ ਦੇ ਅਨੁਯਾਈਆਂ ਦੇ ਆਪਣੇ ਵਿਸ਼ਵਾਸਾਂ ਵਿੱਚ, ਉਸ ਦੇ ਇਲਾਵਾ ਇੱਕ ਦੇਸ਼ ਦੀ ਸੁਪਰੀਮ ਕੋਰਟ ਦੀ ਜਿਹੜੀ ਆ ਇੱਕ ਜੱਜਮੈਂਟ ਦੇ ਵਿੱਚ ਉਹ ਇੱਕ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮਿਲਿਆ, ਜਿਹਦੇ ਵਿੱਚ ਦੋ ਹਜ਼ਾਰ ਸਨ ਸਨ ਦੇ ਵਿੱਚ ਭਾਰਤੀ ਸੁਪਰੀਮ ਕੋਰਟ ਬਨਾਮ ਭਾਰਤੀ ਸੁਪਰੀਮ ਕੋਰਟ 'ਚ ਸ਼੍ਰੋਮਣੀ ਕਮੇਟੀ ਬਨਾਮ ਸੋਮਨਾਥ ਦਾਸ ਦਾ ਇੱਕ ਕੇਸ ਸੀਗਾ।
ਹੂੰ ਹੂੰ ਜੀ।
ਉਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਮੰਨੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਇੱਕ ਲਿਵਿੰਗ ਗੁਰੂ ਨੇ।
ਹੂੰ
ਸੋ ਇਸ ਕਰਕੇ ਜਦੋਂ ਇੱਕ ਜਾਗਤ ਜੋ ਬਾਕੀ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਧਾਰਮਿਕ ਗ੍ਰੰਥਾਂ ਨੂੰ ਹੋਲੀ ਬੁੱਕਸ ਕਹਿੰਦੇ ਨੇ, ਪਰ ਸਿੱਖ ਆਪਣੇ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ।
ਜੀ।
ਸੋ ਇਸ ਕਰਕੇ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀ ਸਰਕਾਰ ਦੌਰਾਨ ਵੀ ਇਹ ਬੇਅਦਬੀ ਦੇ ਵਿਰੁੱਧ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ, ਤੇ ਉਸ ਵੇਲੇ ਇੱਕ ਬੜੀ ਬੜੀ ਵਿਚਿੱਤਰ ਪਹਿਲੂ ਹੈ ਇੱਕ ਕਿ ਉਸ ਵੇਲੇ ਵਿਧਾਨ ਸਭਾ 'ਚ ਸਮੁੱਚੇ ਮੈਂਬਰਾਂ ਨੇ, ਚਾਹੇ ਉਹ ਕੋਈ ਹਿੰਦੂ ਸੀਗਾ, ਚਾਹੇ ਉਹ ਕੋਈ ਈਸਾਈ ਸੀ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਸੀ, ਉਹਨਾਂ ਨੇ ਇਹ ਗੱਲ ਕਹੀ ਕਿ ਬੇਸ਼ੱਕ ਜਿਹੜਾ ਹੁਣ ਦਾ ਮੌਜੂਦਾ ਕਾਨੂੰਨ ਆ ਬੇਅਦਬੀ ਦੇ ਖਿਲਾਫ ਦੋ ਸੌ ਪਚਾਨਵੇਂ ਏ ਧਾਰਾ ਵਾਲਾ, ਇਹ ਸਾਡੇ ਧਰਮ ਦੀ ਆਸਥਾ ਮੁਤਾਬਕ, ਸਾਡੇ ਪਾਵਨ ਗ੍ਰੰਥਾਂ ਦੇ ਵਿਸ਼ਵਾਸ ਮੁਤਾਬਕ ਤੇ ਇਹ ਕਾਫੀ ਹੈ, ਪਰ ਅਸੀਂ ਇਹ ਗੱਲ ਮੰਨਦੇ ਹਾਂ ਕਿ ਸਿੱਖਾਂ ਦੇ ਵਿੱਚ ਜੋ ਅਦਬ ਦੇਣ ਦੀ ਧਾਰਨਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਆ, ਉਹਦੇ ਲਈ ਇਹ ਨਾ ਕਾਫੀ ਹੈ, ਕਿਉਂਕਿ ਕਿਸੇ ਦੇ ਅਦਬ ਦੀ ਜਿਹੜੀ ਗੱਲ ਹੁੰਦੀ ਹੈ ਨਾ, ਉੱਥੋਂ ਪਤਾ ਲੱਗਦੀ ਹੈ ਕਿ ਉਹ ਲੋਕ ਬੇਅਦਬੀ ਦੇ ਖਿਲਾਫ ਕਿੱਥੋਂ ਤੱਕ ਜਾਂਦੇ ਨੇ।
ਹੂੰ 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 ਜੀ। ਹੂੰ
ਸਿੱਖ ਹਾਲਾਂਕਿ ਇਹਦੇ ਤੇ ਬਹੁਤ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਜਾਂ ਆਲੋਚਨਾਵਾਂ ਵੀ ਹੁੰਦੀਆਂ ਨੇ। ਅਸੀਂ ਤੁਸੀਂ ਗੱਲ ਕੀਤੀ ਦਰਬਾਰ ਸਾਹਿਬ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਜਦੋਂ ਉਹ ਬੇਅਦਬੀ ਦੀ ਘਟਨਾ ਵਾਪਰੀ ਤਾਂ ਸਿੱਖਾਂ ਨੇ, ਸੰਗਤਾਂ ਨੇ ਉਸ ਵਿਅਕਤੀ ਨੂੰ ਮੌਕੇ ਤੇ ਹੀ ਸੋਧ ਦਿੱਤਾ।
ਯੈਸ। ਹੂੰ ਹੂੰ
ਅਸੀਂ ਉਹਨੂੰ ਕਤਲ ਕਰਨਾ ਨਹੀਂ ਆਂਦੇ, ਅਸੀਂ ਉਹਨੂੰ ਸੋਧਣਾ ਆਖਦੇ।
ਹੂੰ
ਇੱਥੋਂ ਇਹ ਸਮਝਣਾ ਕਾਫੀ ਹੈ ਦੇਸ਼ ਦੇ ਕਾਨੂੰਨ ਲਈ ਜਾਂ ਨਿਆਂ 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 ਪਾਲਕਾਂ ਲਈ ਜਾਂ ਕਾਨੂੰਨ ਘਾੜਿਆਂ ਲਈ ਕਿ ਸਿੱਖਾਂ ਦੇ ਵਿੱਚ ਅਦਬ ਦੀ ਧਾਰਨਾ ਮਰਨ ਮਰਾਉਣ ਤੋਂ ਉੱਪਰ ਹੈ।
ਹੂੰ
ਜੀਵਨ ਔਰ ਮੌਤ ਸਿੱਖਾਂ ਦੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਥੱਲੇ ਆ।
ਹੂੰ
ਸੋ ਇਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਆ ਕਾਨੂੰਨ ਬਣਾਉਣ ਦੀ, ਕਾਨੂੰਨ ਬਣਾਉਣ ਤੋਂ ਵੀ ਜ਼ਿਆਦਾ ਇਸ ਗੱਲ ਦੀ ਲੋੜ ਆ ਕਿ ਇਹ ਤੈਅ ਕੀਤਾ ਜਾਵੇ ਕਿ ਤਾਂ ਸਿੱਖਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਇੱਕ ਲਿਵਿੰਗ ਗੁਰੂ ਨੇ।
ਜੀ ਹੂੰ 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 ਹੂੰ
ਸਿੱਖ ਜਿਹੜੀ ਉਹਨਾਂ ਦੀ ਮਰਿਆਦਾ ਵੀ ਨਿਭਾਉਂਦੇ ਨੇ, ਉਹ ਇੱਕ ਹੋਲੀ ਬੁੱਕਸ ਦੇ ਵਜੋਂ ਨਹੀਂ ਨਿਭਾਉਂਦੇ।
ਹੂੰ ਇੱਕ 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 ਗੱਲ ਹੋਰ ਇੱਕ ਗੱਲ ਹੋਰ ਬੁੱਟਰ ਸਾਹਿਬ ਬੁੱਟਰ ਸਾਹਿਬ ਫਿਰ ਤੁਹਾਨੂੰ ਲੱਗਦਾ ਕਿ ਮੈਂ ਕਹਿੰਦਾ ਕਿ ਚਲੋ ਤੁਸੀਂ ਸਖਤ ਤੋਂ ਸਖਤ ਕਾਨੂੰਨ ਬਣਾ ਲਓ, ਹੁਣ ਕਤਲ ਦੇ ਵੀ ਸਖਤ ਕਾਨੂੰਨ ਨੇ, ਬਲਾਤਕਾਰ ਦੇ ਵੀ ਸਖਤ ਕਾਨੂੰਨ ਨੇ, ਹੋਰ ਅਪਰਾਧਾਂ ਦੇ ਵੀ ਸਖਤ ਕਾਨੂੰਨ ਨੇ, ਤੇ ਤੁਸੀਂ ਇਤਿਹਾਸ ਨੂੰ ਫਰੋਲ ਕੇ ਦੇਖ ਲਿਓ, ਕਦੇ ਵੀ ਇਹਨਾਂ ਅਪਰਾਧਾਂ ਦੇ ਵਿੱਚ ਘਾਟ ਨਹੀਂ ਹੈ।
ਉਹ ਤੁਹਾਨੂੰ ਆਪਾਂ ਹਰਮੰਦਰ।
ਜਿੰਨੇ ਮਰਜ਼ੀ ਸਖਤ ਕਾਨੂੰਨ ਬਣਾ ਲਓ, ਅਪਰਾਧਾਂ ਦੇ ਵਿੱਚ ਘਾਟ ਨਹੀਂ ਹੈ। ਤੇ ਜਿਹੜੀ ਇਹ ਐਕਸਰਸਾਈਜ਼ ਕੀਤੀ ਜਾ ਰਹੀ ਹੈ, ਸਖਤ ਕਾਨੂੰਨ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਮਾਇਨੇ ਦੇ ਵਿੱਚ ਜਿੱਥੇ ਸਾਨੂੰ ਲੋੜ ਹੈ, ਜਿੱਥੇ ਸਾਨੂੰ ਇਹ ਚਾਹੀਦਾ ਹੈ ਕਿ ਬੇਅਦਬੀ ਨਾ ਹੋਵੇ, ਉਸ ਘਰ ਨੂੰ ਪੂਰਾ ਕਰੇਗੀ, ਉਸ ਗੱਲ ਨੂੰ ਪੂਰਾ ਕਰੇਗੀ?
ਹਰਪ੍ਰੀਤ ਜੀ, ਗੱਲ ਇਸ ਤਰ੍ਹਾਂ ਕਿ ਬੇਅਦਬੀਆਂ ਦੇ ਮਸਲੇ ਦੇ ਉੱਤੇ ਇਸ ਦੇ ਦੋ ਪਹਿਲੂ ਆ।
ਹੂੰ
ਇੱਕ ਪਹਿਲਾ ਕਿ ਬੇਅਦਬੀ ਕਿਉਂ ਹੁੰਦੀ ਆ।
ਹੂੰ
ਇਹ ਇਹ ਕਾਨੂੰਨ ਬਣਾਉਣ ਤੋਂ ਪਹਿਲਾਂ ਇਹ ਗੱਲ ਜਿਹੜੀ ਆ ਤੈਅ ਕਰਨ ਦੀ ਲੋੜ ਆ, ਇਸ ਗੱਲ ਨੂੰ ਨੋਟ ਕਰਨ ਦੀ ਲੋੜ ਆ ਕਿ ਬੇਅਦਬੀ ਕਿਉਂ ਹੁੰਦੀ ਆ।
ਹੂੰ ਹੂੰ
ਤੁਹਾਡੇ ਵਿਸ਼ਵਾਸ ਅੰਦਰ ਕਿਸੇ ਚੀਜ਼ ਦੀ ਜਿੰਨੀ ਵੱਡੀ ਅਹਿਮੀਅਤ ਹੋਏਗੀ ਨਾ, ਉਸ ਦੇ ਉੱਤੇ ਉਨਾ ਵੱਡਾ ਹਮਲਾ ਹੋਏਗਾ।
ਬਿਲਕੁਲ ਹੂੰ
ਦੂਜੀ ਗੱਲ, ਹਮਲਾ ਉਹ ਕਰੇਗਾ ਜਿਸ ਨੂੰ ਉਸ ਚੀਜ਼ ਤੋਂ ਸਭ ਤੋਂ ਵੱਡਾ ਖਤਰਾ ਹੋਏਗਾ।
ਹੂੰ
ਹੁਣ ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ, ਹੋ ਸਕਦਾ ਕਈਆਂ ਨੂੰ ਹਜ਼ਮ ਨਾ ਹੋਵੇ। ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮੁਗਲ ਕਾਲ ਤੋਂ ਹੀ ਸ਼ੁਰੂ ਹੋ ਗਈ।
ਹੂੰ
ਵੱਡੇ ਘੱਲੂਘਾਰੇ ਵੇਲੇ ਵੀ ਬੇਅਦਬੀ ਹੋਈ ਆ, ਹੋਰ ਵੀ ਘੱਲੂਘਾਰਿਆਂ ਦੌਰਾਨ ਗੁਰੂ ਗ੍ਰੰਥ ਸਾਹਿਬ, ਗੁਰਬਾਣੀ ਦੀਆਂ ਪੋਥੀਆਂ ਨੂੰ ਮਿੱਥ ਕੇ ਬੇਅਦਬੀ ਕੀਤੀ ਗਈ। ਕਿਉਂ ਕੀਤੀ ਗਈ?
ਹੂੰ
ਕਿਉਂਕਿ ਉਹਨਾਂ ਨੂੰ ਇਹ ਚੇਤਨਾ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਦੇ ਤੋਂ ਡਰ।
ਹੂੰ
ਹੁਣ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇੱਕ, ਵੈਸੇ ਤਾਂ ਅੰਕੜੇ ਵੱਖ-ਵੱਖ ਨੇ, ਪਰ ਇੱਕ ਮੈਂ ਮੋਟੇ ਤੌਰ ਤੇ ਇੱਕ ਮੈਗਜ਼ੀਨ ਦੇ ਵਿੱਚ ਇੱਕ ਮੈਗਜ਼ੀਨ ਦੇ ਰਿਪੋਰਟ ਦੀ ਹਵਾਲਾ ਦਊਂਗਾ, ਜਿਹੜਾ ਇੱਕ ਕੌਮੀ ਮੈਗਜ਼ੀਨ ਹੈ ਇੰਗਲਿਸ਼ ਦਾ।
ਜੀ ਹੂੰ
ਉਹਦੀ ਰਿਪੋਰਟ ਮੁਤਾਬਕ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਬਾਈ ਤੱਕ ਤਿੰਨ ਸੌ ਇਕਹੱਤਰ ਬੇਅਦਬੀ ਦੇ ਮਾਮਲੇ ਪੁਲਿਸ ਨੇ ਦਰਜ ਕੀਤੇ ਤੇ ਸੈਂਕੜੇ ਦੋਸ਼ੀ ਗ੍ਰਿਫਤਾਰ ਕੀਤੇ, ਪਰ ਅਜੇ ਤੱਕ ਉਹਨਾਂ ਦੋਸ਼ੀਆਂ ਦੇ ਪਿੱਛੇ ਜਿਹੜੀ ਸਾਜ਼ਿਸ਼ ਆ, ਜਿਹੜੇ ਉਹਨਾਂ ਤੋਂ ਕਰਾ ਰਹੇ ਆ ਇਹ ਕੰਮ, ਉਹਨਾਂ ਨੂੰ ਨਾ ਤੇ ਉਹਨਾਂ ਨੂੰ ਨੰਗਿਆ ਕੀਤਾ ਗਿਆ, ਨਾ ਹੀ ਕਿਸੇ ਬੇਅਦਬੀ ਦੇ ਦੋਸ਼ੀ ਨੂੰ ਸਜ਼ਾ ਦਿੱਤੀ ਗਈ।
ਓਹੋ ਹੂੰ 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 ਹੂੰ
ਹੁਣ ਇਹਦੇ ਮੁਕਾਬਲਤਨ ਵਿਦੇਸ਼ਾਂ ਦੇ ਵਿੱਚ, ਚਾਹੇ ਅਰਬ ਕੰਟਰੀਜ਼ ਲਾ ਲਓ, ਜਿਹੜੇ ਹੁਣ ਅਸੀਂ ਇਸਲਾਮ, ਅਸੀਂ ਪਹਿਲਾਂ ਵੀ ਗੱਲ ਕੀਤੀ, ਮੁਗਲ ਕਾਲ ਸਭ ਤੋਂ ਵੱਧ ਸਿੱਖਾਂ ਦਾ, ਉਹਦੇ ਵੇਲੇ ਸਿੱਖਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਹੂੰ ਸਖਤ ਕਾਨੂੰਨ ਨੇ ਜਿੱਥੇ। ਹੂੰ
ਪਾਕਿਸਤਾਨ 'ਚ ਚੱਲ ਜਾਓ, ਪਾਕਿਸਤਾਨ 'ਚ ਕਿੰਨੀਆਂ ਕੁ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ, ਹੋਰ ਦੇਸ਼ਾਂ ਦੇ ਵਿੱਚ, ਹਿੰਦੁਸਤਾਨ 'ਚ ਕਿਉਂ ਵਾਪਰ ਰਹੀਆਂ?
ਹੂੰ ਹੂੰ
ਇਸ ਚੀਜ਼ ਨੂੰ, ਇਸ ਕੌੜੇ ਸੱਚ ਨੂੰ ਸਾਹਮਣੇ ਲਿਆਉਣ ਦੀ ਲੋੜ ਆ, ਕਿਉਂਕਿ ਇੱਥੇ ਉਹ ਤੱਤ, ਉਹ ਵਿਚਾਰ ਮੌਜੂਦ ਨੇ ਜਿਹੜੇ ਹਾਲੇ ਤਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਲਈ ਸਭ ਤੋਂ ਵੱਡਾ ਖਤਰਾ ਸਮਝਦੇ, ਇਹਨਾਂ ਦੀ ਚੇਤਨਾ ਨੂੰ।
ਹੂੰ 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 ਇੱਕ ਇੱਕ ਗੱਲ ਹੋਰ ਬੁੱਟਰ ਸਾਹਿਬ, ਬੁੱਟਰ ਸਾਹਿਬ ਦੇਖੋ, ਇਹ ਗੱਲ ਕਈਆਂ ਨੂੰ ਕੌੜੀ ਵੀ ਲੱਗ ਸਕਦੀ ਹੈ, ਪਰ ਇਹ ਮੰਨਣਾ ਪਏਗਾ ਕਿ ਇਹ ਸੱਚਾਈ ਹੈ ਕਿ ਬੇਅਦਬੀਆਂ ਦੇ ਮਸਲੇ ਨੂੰ ਸਿਆਸਤਾਂ ਲਈ ਵਰਤਿਆ ਗਿਆ, ਪੋਲਿਟਿਕਸ ਲਈ ਵਰਤਿਆ ਗਿਆ, ਸਰਕਾਰਾਂ ਲਈ ਵਰਤਿਆ ਗਿਆ, ਭਾਵੇਂ ਪਿਛਲੀਆਂ ਸਰਕਾਰਾਂ ਹੋਣ, ਮੌਜੂਦਾ ਸਰਕਾਰਾਂ ਹੋਣ।
ਸੋ ਇਹ ਗੱਲ ਨੂੰ ਵਿਚਾਰ ਚਰਚਾ ਕਰਨ ਦੀ ਲੋੜ ਆ, ਇਹ ਬੜੀ ਬੌਧਿਕ ਪੱਧਰ ਤੇ ਵਿਚਾਰ ਛੇੜਨ ਦੀ ਲੋੜ ਹੈ ਕਿ ਬਿਲਕੁਲ
ਹੁਣ ਮਤਲਬ ਜਿਵੇਂ ਆਪ BJP ਦੇ ਆਗੂ ਕਹਿ ਰਹੇ ਆ, ਭਾਈ ਸਾਢੇ ਤਿੰਨ ਸਾਲ ਦੌਰਾਨ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਮੌਜੂਦਾ ਕਾਨੂੰਨ ਤਹਿਤ ਤੁਸੀਂ ਕਿੰਨਿਆਂ ਨੂੰ ਸਜ਼ਾ ਦਿੱਤੀ, ਪਹਿਲਾਂ ਤਾਂ ਤੁਸੀਂ ਇਹ ਦੱਸੋ। ਨਵਾਂ ਕਾਨੂੰਨ ਤਾਂ ਤੁਸੀਂ ਬਣਾਉਣ ਜਾ ਰਹੇ ਹੋ, ਉਹ ਤਾਂ ਚੰਗੀ ਗੱਲ ਹੈ, ਬਣਾਓ ਜੀ, ਸਦਕੇ ਬਣਾਓ, ਪਰ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਈਆਂ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਦੇ ਹੋਇਆਂ ਕਿੰਨੇ ਬੰਦਿਆਂ ਨੂੰ ਸਜ਼ਾ ਦਿੱਤੀ ਗਈ? ਇਹ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਵਾਕਈ ਇਹ ਪੋਲਿਟਿਕਸ ਦਾ ਇੱਕ ਹਿੱਸਾ ਬਣ ਗਿਆ ਬੇਅਦਬੀਆਂ ਦਾ ਮਸਲਾ?
ਦੇਖੋ ਹਰਪ੍ਰੀਤ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਅਸੀਂ ਨਾ ਕਿਸੇ ਪਾਰਟੀ ਦੇ ਹਮਾਇਤੀ ਨਾ ਵਿਰੋਧੀ।
ਹੂੰ ਹੂੰ
ਦੋ ਹਜ਼ਾਰ ਸਤਾਰਾਂ ਦੇ ਵਿੱਚ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਪੰਜਾਬ ਦੇ ਵਿੱਚ ਸੱਤਾ ਪਲਟੀ ਹੋਈ, Congress ਸਰਕਾਰ ਆਈ।
ਜੀ ਹੂੰ
ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ Congress ਸਰਕਾਰ ਰਹੀ, ਬੇਅਦਬੀਆਂ ਦਾ ਵਰਤਾਰਾ ਘਟਿਆ ਨਹੀਂ, ਰੁਕਿਆ ਨਹੀਂ, ਬਲਕਿ ਵਧਿਆ।
ਹੂੰ
ਦੋ ਹਜ਼ਾਰ ਬਾਈ ਤੋਂ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ, ਬੇਅਦਬੀਆਂ ਦਾ ਨਿਰੰਤਰ ਵਰਤਾਰਾ ਜਾਰੀ ਹੈ।
ਹੂੰ ਹੂੰ ਹੂੰ
ਸੋ ਇਹ ਗੱਲ ਜਦੋਂ ਇਹਨੂੰ ਸਿਆਸੀਕਰਨ ਕੀਤਾ ਗਿਆ ਨਾ, ਇਹ ਉਸੇ ਤਰ੍ਹਾਂ ਜਿਸ ਤਰ੍ਹਾਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਵਿਰੋਧੀ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਉਹਦਾ ਸਿਆਸੀਕਰਨ ਹੋਇਆ, ਅਜੇ ਤਾਈਂ ਉਹਦਾ ਪੂਰਨ ਇਨਸਾਫ ਨਹੀਂ ਹੋਇਆ।
ਹੂੰ ਹੂੰ ਜੀ ਹੂੰ
ਬੇਸ਼ੱਕ ਉਸ ਮੁੱਦੇ ਤੇ ਕਈ ਸਿਆਸੀ ਪਾਰਟੀਆਂ ਖਤਮ ਹੋਈਆਂ, ਕਈ ਨਵੀਆਂ ਬਣੀਆਂ।
ਹੂੰ
ਇਸੇ ਤਰ੍ਹਾਂ ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰੂੰ, ਅਕਾਲੀ ਪੋਲਿਟਿਕਸ ਨੂੰ, ਸਮੇਂ ਦੇ ਲੀਡਰ ਹੋ ਸਕਦਾ ਮਾੜੇ ਹੋਣ, ਪਰ ਪੰਜਾਬ ਦੇ ਵਿੱਚ ਇੱਕ ਖੇਤਰੀ ਪੋਲਿਟਿਕਸ ਨੂੰ ਔਰ ਅਕਾਲੀ ਪੋਲਿਟਿਕਸ ਨੂੰ ਨਿਸ਼ਾਨਾ ਬਣਾਉਣ ਲਈ, ਮਿੱਥ ਕੇ ਉਹਨੂੰ ਖਤਮ ਕਰਨ ਲਈ, ਉਹਨੂੰ ਸਾਹ ਸਾਥਹੀਣ ਕਰਨ ਲਈ ਬੇਅਦਬੀਆਂ ਦੇ ਮੁੱਦੇ ਨੂੰ ਇਹ ਸਿਆਸੀ ਚੁੱਲ੍ਹੇ ਦੇ ਉੱਤੇ ਭੁਨਾਇਆ ਗਿਆ ਔਰ ਰੱਜ ਕੇ ਭੁਨਾਇਆ ਗਿਆ।
ਹੂੰ ਜੀ ਹੂੰ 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 ਹੂੰ
ਅਜੇ ਤਾਈਂ ਇਹਦੇ ਤੇ ਕਿਸੇ ਸਰਕਾਰ ਨੇ ਕੋਈ ਵੀ ਸੰਜੀਦਾ ਕਦਮ ਨਹੀਂ ਚੁੱਕਿਆ। ਹੁਣ ਤੁਸੀਂ ਗੱਲ ਕੀਤੀ ਕਾਨੂੰਨ ਦੀ, ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਸਰਕਾਰ ਨੇ, ਅਕਾਲੀ ਗਵਰਨਮੈਂਟ ਸੀ, ਉਹਨਾਂ ਨੇ ਵੀ ਇਹ ਜਿਹੜਾ ਕਾਨੂੰਨ ਬਣਾਉਣ ਇੱਕ ਬਿੱਲ ਪਾਸ ਕਰਕੇ ਸਰਬਸੰਮਤੀ ਨਾਲ ਭੇਜਿਆ ਸੀਗਾ, ਜੋ ਕਿ ਕੇਂਦਰ ਸਰਕਾਰ ਨੇ, ਦੇਸ਼ ਦੇ ਰਾਸ਼ਟਰਪਤੀ ਨੇ ਉਹਨੂੰ ਅਪਰਵਾਨ ਕਰਤਾ।
ਹੂੰ ਜੀ ਹੂੰ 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 ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨੇ ਵੀ ਇਸ ਦੇ ਉੱਤੇ ਦੋ ਬਿੱਲ ਲਿਆਂਦੇ।
ਹੂੰ
ਕਿ ਉਮਰ ਕੈਦ ਦੀ ਜਿਹੜੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਬੇਅਦਬੀ ਦੇ ਦੋਸ਼ੀਆਂ ਨੂੰ, ਉਦੋਂ ਵੀ ਉਹ ਅਜੇ ਤਾਈਂ ਉਹ ਜਿਹੜਾ ਆ ਉਹ ਬਿੱਲ ਦੇ ਉੱਤੇ ਕੋਈ ਫੈਸਲਾ ਨਹੀਂ ਹੋਇਆ। ਦੋ ਹਜ਼ਾਰ ਬਾਈ ਦੇ ਵਿੱਚ Bhagwat Mann ਸਰਕਾਰ ਨੇ ਵੀ, ਜਿਹੜਾ ਗ੍ਰਹਿ ਮੰਤਰੀ Bhagwat Mann ਮੁੱਖ ਮੰਤਰੀ ਨੇ ਗ੍ਰਹਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨਾਲ ਮੁਲਾਕਾਤ ਕੀਤੀ ਇਹਦੇ ਬਾਰੇ, ਪਰ ਅਜੇ ਤੱਕ ਇਹਨਾਂ ਕਿਸੇ ਤਿੰਨਾਂ ਸਰਕਾਰਾਂ ਦੌਰਾਨ ਜਿਹੜਾ ਆ ਉਹ ਕੋਈ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਕੋਈ ਇੱਕ ਸਖਤ ਕਾਨੂੰਨੀ ਸ਼ਕਲ ਨਹੀਂ ਅਖਤਿਆਰ ਹੋ ਸਕੀ। ਉਹਦਾ ਕਾਰਨ ਇੱਕੋ ਹੀ ਆ ਕਿ ਰਾਜਨੀਤੀਕਰਨ। ਜੇ ਕਾਨੂੰਨ ਬਣ ਗਿਆ, ਜੇ ਬੇਅਦਬੀਆਂ ਦੇ ਕਾਰਨਾਂ ਦੀ ਨਿਸ਼ਾਨਦੇਹੀ ਹੋ ਗਈ, ਜੇ ਬੇਅਦਬੀਆਂ ਦਾ ਵਰਤਾਰਾ ਰੁਕ ਗਿਆ, ਤਾਂ ਉਹਨਾਂ ਅਦਿੱਖ ਤਾਕਤਾਂ ਜਿਹੜੀਆਂ ਪੰਜਾਬ ਨੂੰ ਅਸਥਿਰ ਕਰਨ ਲਈ, ਪੰਜਾਬ ਦੀ ਖੇਤਰੀ ਰਾਜਨੀਤੀ ਨੂੰ ਅਸਥਿਰ ਕਰਨ ਲਈ ਜਿਹੜੀਆਂ ਲੱਗੀਆਂ ਹੋਈਆਂ ਨਾ, ਉਹਨਾਂ ਦਾ ਕੀ ਬਣੇਗਾ? ਇਸ ਕਰਕੇ ਇਹ ਇਹ ਜਿਹੜਾ ਮੁੱਦਾ ਹੈ ਕਦੇ ਵੀ ਖਤਮ ਨਹੀਂ ਹੋਣ ਦੇਣਗੇ।
ਚਲੋ ਠੀਕ ਹੈ ਜੀ ਬੁੱਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਮੁੱਖ ਦੀ ਗੱਲ ਇਹ ਹੈ ਕਿ ਬੇਅਦਬੀਆਂ ਤੇ ਇੱਕ ਹੋਰ ਨਵਾਂ ਕਾਨੂੰਨ ਬਣਨ ਜਾ ਰਿਹਾ, ਪਰ ਜਿਹੜੇ ਮੌਜੂਦਾ ਕਾਨੂੰਨ ਦੇ ਤਹਿਤ ਕਿੰਨੀਆਂ ਕੁ ਸਜ਼ਾਵਾਂ ਹੋਈਆਂ ਨੇ, ਜੋ ਬੁੱਟਰ ਸਾਹਿਬ ਨੇ ਕਿਹਾ ਕਿ ਤਿੰਨ ਸੌ ਤੋਂ ਵੱਧ ਬੇਅਦਬੀਆਂ ਹੋਈਆਂ, ਤਾਂ ਤੁਸੀਂ ਇਹ ਦੱਸ ਦਿਓ ਕਿ ਉਹਨਾਂ ਬੇਅਦਬੀਆਂ ਦੇ ਵਿੱਚ ਫਾਹੇ ਕਿਹਨੂੰ ਟੰਗਿਆ ਜਾਂ ਸਜ਼ਾ ਕਿਹਨੂੰ ਦਵਾਈ ਆ। ਹਲੇ ਤੱਕ ਤੁਸੀਂ ਇੱਕ ਨਵਾਂ ਕਾਨੂੰਨ ਤਾਂ ਬਣਾਉਣ ਜਾ ਰਹੇ ਹੋ, ਪਰ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਨਹੀਂ ਹੋਣੀ ਚਾਹੀਦੀ।